ਫਿਲੌਰ ਦੇ ਨਜ਼ਦੀਕ ਪਿੰਡ ਸੰਤ ਨਗਰ ਦੀ ਸਰਬਸੰਮਤੀ ਨਾਲ ਚੁਣੀ ਗਈ ਪੰਚਾਇਤ। ਜਿੱਦਾਂ ਦੱਸੀਏ ਕਿ ਪੰਜਾਬ ਸਰਕਾਰ ਵੱਲੋਂ 15 ਅਕਤੂਬਰ ਨੂੰ ਕਰਵਾਈਆਂ ਜਾ ਰਹੀਆਂ ਪੰਚਾਇਤੀ ਚੋਣਾਂ ਨੂੰ ਲੈ ਕੇ ਪਿੰਡਾਂ ਵਿੱਚ ਕਾਫੀ ਬੋਲਬਾਲਾ ਹੈ ਅਤੇ ਲੋਕਾਂ ਵੱਲੋਂ ਕਰੋੜਾਂ ਰੁਪਏ ਦੀ ਬੋਲੀ ਲਗਾ ਕੇ ਪਿੰਡ ਦੀ ਸਰਪੰਚੀ ਖਰੀਦਣ ਦੀਆਂ ਖਬਰਾਂ ਸੁਣਦੇ ਆ ਰਹੇ ਹਾਂ। ਉੱਥੇ ਹੀ ਕੁਝ ਪਿੰਡਾਂ ਦੇ ਲੋਕ ਆਪਣੀ ਸਮਝਦਾਰੀ ਵੀ ਦਿਖਾ ਰਹੇ ਨੇ। ਇਸੇ ਤਰ੍ਹਾਂ ਦਾ ਮਾਮਲਾ ਫਿਲੌਰ ਦੇ ਨਜ਼ਦੀਕ ਪਿੰਡ ਸੰਤ ਨਗਰ ਵਿਖੇ ਦੇਖਣ ਨੂੰ ਮਿਲਿਆ, ਜਿੱਥੇ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਆਪਣੇ ਪਿੰਡ ਦੀ ਨਵੀਂ ਪੰਚਾਇਤ ਸਰਬਸੰਮਤੀ ਨਾਲ ਚੁਣ ਲਈ। ਸਰਕਾਰ ਅਤੇ ਆਪਣਾ ਲੱਖਾਂ ਰੁਪਏ ਦਾ ਖਰਚਾ ਹੋਣੋਂ ਬਚਾ ਲਿਆ। ਅੱਜ ਪਿੰਡ ਵਾਸੀਆਂ ਨੇ ਡੇਰਾ 108 ਸੰਤ ਬਾਬਾ ਹਰੀਦਾਸ ਗੁਰੂ ਘਰ ਵਿਖੇ ਇਕੱਠੇ ਹੋ ਕੇ ਚੁਣੀ ਹੋਈ ਨਵੀਂ ਪੰਚਾਇਤ ਦੇ ਮੈਂਬਰਾਂ ਦੇ ਗਲਾਂ ਵਿੱਚ ਹਾਰ ਪਾ ਕੇ ਅਤੇ ਲੱਡੂ ਵੰਡ ਕੇ ਉਹਨਾਂ ਦਾ ਸਵਾਗਤ ਕੀਤਾ। ਉੱਥੇ ਹੀ ਪਿੰਡ ਵਾਸੀਆਂ ਅਤੇ ਚੁਣੀ ਹੋਈ ਪੰਚਾਇਤ ਸਰਪੰਚ ਬੀਬੀ ਹਰਵੰਸ ਕੌਰ, ਪੰਚ ਬੀਬੀ ਬਲਜੀਤ ਕੌਰ, ਪੰਚ ਬੀਬੀ ਪ੍ਰਵੀਨ ਕੌਰ, ਪੰਚ ਤਰਸੇਮ ਲਾਲ, ਪੰਚ ਮੱਖਣ ਲਾਲ ਅਤੇ ਪੰਚ ਜਸਮੀਤ ਸਿੰਘ ਨੇ ਪੰਜਾਬ ਸਰਕਾਰ ਅਤੇ ਪੰਜਾਬ ਦੇ ਸੀਐਮ ਭਗਵੰਤ ਸਿੰਘ ਮਾਨ ਅਤੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਰਣਧੀਰ ਸਿੰਘ, ਦੇਵਰਾਜ, ਮੱਖਣ ਸਿੰਘ, ਮਦਨ ਲਾਲ, ਬਨਾਰਸੀ ਲਾਲ, ਕੁਲਦੀਪ ਸਿੰਘ, ਦਲਵਾਰਾ ਸਿੰਘ, ਬੀਬੀ ਸੁਰਿੰਦਰ ਕੌਰ, ਤੀਰਥ ਕੌਰ, ਸੁਖਵਿੰਦਰ ਕੌਰ, ਸੁਰਿੰਦਰ ਕੁਮਾਰ, ਹਰਵਿੰਦਰ ਸਿੰਘ ਅਤੇ ਜਸਕਰਨ ਸਿੰਘ ਹਾਜ਼ਰ ਸਨ। AP news Punjabi ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਪਲ ਦੀ ਵਿਸ਼ੇਸ਼ ਰਿਪੋਰਟ।
ਬਾਬਾ ਜੀ, ਕੀ ਨਾਮ ਤੁਹਾਡਾ?
ਬਲਬੀਰ ਸਿੰਘ ਜੀ।
ਪਿੰਡ ਕਿਹੜਾ ਜੀ?
ਸੰਤ ਨਗਰ ਜੀ।
ਅੱਜ ਇੱਥੇ ਪੰਚਾਇਤ ਜਿਹੜੀ ਹੈਗੀ ਆ ਸਰਬਸੰਮਤੀ ਨਾਲ ਚੁਣੀ ਗਈ ਆ, ਤੁਸੀਂ ਵੀ ਇੱਥੇ ਮੌਕੇ ਤੇ ਹੈਗੇ ਆ, ਕੀ ਕਹਿਣਾ ਚਾਹੁੰਦੇ ਆ ਉਹ ਪਿੰਡ ਵਾਸੀਆਂ ਨੂੰ ਔਰ ਸਰਕਾਰ ਨੂੰ?
ਅੱਜ ਸਾਡੇ ਸੰਤ ਨਗਰ ਦੀ ਪੰਚਾਇਤ ਸਰਬਸੰਮਤੀ ਦੇ ਨਾਲ ਚੁਣੀ ਗਈ ਹੈ ਜੀ, ਔਰ ਸਾਰੇ ਹੀ ਪੰਚਾਂ ਨੂੰ, ਸਰਪੰਚ ਨੂੰ ਵਧਾਈਆਂ। ਤਾਂ ਸਾਡੀ ਪੰਚਾਇਤ ਜਿਹੜੇ ਇੱਥੇ ਦੇ ਸੀਐਮ ਸਾਹਿਬ ਭਗਵੰਤ ਮਾਨ ਜੀ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਇੰਨੀ ਸਹੂਲਤ ਦਿੱਤੀ ਕਿ ਪੰਚਾਇਤਾਂ ਸਰਬਸੰਮਤੀ ਦੇ ਨਾਲ ਜਿਹੜੀਆਂ ਚੁਣ ਕੇ ਆਉਣ, ਉਹਨਾਂ ਨੂੰ 5-5 ਲੱਖ ਰੁਪਈਆ ਦਿੱਤਾ ਜਾਊਗਾ। ਸੋ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਡੇ ਪਿੰਡ ਨੂੰ ਵੀ ਇਸੇ ਤਰ੍ਹਾਂ ਗ੍ਰਾਂਟ ਦੇਣ ਔਰ ਇੱਥੇ ਆਉਣ, ਬਹੁਤ ਹੀ ਵਧੀਆ ਜੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਧੰਨਵਾਦ।
ਸਰ, ਕੀ ਹੈ ਤੁਹਾਡਾ?
ਮੈਂ ਰਣਧੀਰ ਸਿੰਘ ਰੰਧਾਵਾ ਜੀ।
ਪਿੰਡ?
ਤੇ ਸੰਤ ਨਗਰ, ਇਸੇ ਪਿੰਡ ਤੋਂ ਸਰ ਮੈਂ।
ਜਿਹੜੀ ਅੱਜ ਇੱਥੇ ਪੰਚਾਇਤ ਸਰਬਸੰਮਤੀ ਨਾਲ ਚੁਣੀ ਗਈ ਹੈਗੀ ਆ, ਕੀ ਕਹਿਣਾ ਚਾਹੁੰਦੇ ਆ ਸਰਕਾਰ ਨੂੰ, ਪਿੰਡ ਵਾਸੀਆਂ ਨੂੰ?
ਪਹਿਲਾਂ ਤਾਂ ਜੀ ਸਾਰੇ ਸਾਡੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਤੇ ਜਿਹੜਾ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ ਤੇ ਸਾਰੇ ਵਧਾਈ ਦੇ ਪਾਤਰ ਹੈ। ਤੇ ਨੰਬਰ 2 ਤੇ ਸਰਕਾਰ, ਪੰਜਾਬ ਸਰਕਾਰ ਹੈ ਜੀ, ਬਹੁਤ ਵਧੀਆ ਜਿਹੜਾ ਉਹਨਾਂ ਨੇ ਅਨਾਉਂਸ ਕੀਤਾ ਸਰਬਸੰਮਤੀ ਲਈ 5 ਲੱਖ ਰੁਪਏ ਦੀ ਗ੍ਰਾਂਟ, ਤੇ ਉਹ ਵੀ ਅਸੀਂ ਚਾਹੁੰਦੇ ਹਾਂ ਵੀ ਸਾਡੇ ਪਿੰਡ ਦੇ ਵਿੱਚ ਇਹ ਦੂਜੀ ਵਾਰੀ ਸਰਬਸੰਮਤੀ ਹੋਈ ਆ ਤੇ ਸਾਨੂੰ ਗ੍ਰਾਂਟ ਦਿੱਤੀ ਜਾਵੇ ਜੀ। ਬੜੇ ਧੰਨਵਾਦੀ ਹੋਵਾਂਗੇ ਪੰਜਾਬ ਸਰਕਾਰ ਦੇ, ਸਪੈਸ਼ਲੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ।
ਸਰ, ਕੀ ਨਾਮ ਆ ਤੁਹਾਡਾ? ਨਾਮ ਕੀ ਜੀ?
ਮੇਰਾ ਨਾਮ ਮਦਨ ਲਾਲ।
ਅੱਜ ਤੁਹਾਡੇ ਪਿੰਡ ਦੀ ਜਿਹੜੀ ਆ ਪੰਚਾਇਤ ਆ ਸਰਬਸੰਮਤੀ ਨਾਲ ਚੁਣੀ ਗਈ ਹੈਗੀ ਆ। ਸਰਕਾਰ ਵੱਲੋਂ ਕਾਫੀ ਹਦਾਇਤਾਂ ਸੀਗੀਆਂ ਵੀ ਜੇ ਕਿਸੇ ਪਿੰਡ ਦੀ ਸਿਰਫ ਪੰਚਾਇਤ ਹੈਗੀ ਸਰਬਸੰਮਤੀ ਨਾਲ ਚੁਣੀ ਜਾਏਗੀ।
ਹਾਂਜੀ।
ਕੀ ਸਰਕਾਰ ਤੋਂ ਤੁਸੀਂ ਮੰਗ ਕਰਦੇ ਆ ਔਰ ਕੀ ਕਹਿਣਾ ਚਾਹੁੰਦੇ ਆ ਪਿੰਡ ਵਾਸੀਆਂ ਨੂੰ ਔਰ ਪੰਚਾਇਤ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਪਿੰਡ ਤਹਿਸੀਲ ਫਿਲੌਰ, ਪਿੰਡ ਸੰਤ ਨਗਰ। ਅਸੀਂ ਸਾਰੇ ਹੀ ਨਗਰ ਨਿਵਾਸੀ, ਸਾਰੇ ਹੀ ਵੀਰਾਂ ਦੇ, ਭੈਣਾਂ ਦੇ ਜੋ ਇਸ ਨਗਰ ਦੇ ਵਿੱਚ ਵਸਦੇ ਹਨ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਸੀ ਰਜਾਮੰਦੀ ਦੇ ਨਾਲ ਅੱਜ ਪਿੰਡ ਸੰਤ ਨਗਰ ਦੀ ਗ੍ਰਾਮ ਪੰਚਾਇਤ ਨੂੰ ਚੁਣਿਆ, ਜਿਸ ਦੇ ਵਿੱਚ ਮਾਤਾ ਹਰਬੰਸ ਕੌਰ ਜੀ ਸਰਪੰਚ ਚੁਣੇ ਗਏ ਨੇ, ਬਲਜੀਤ ਕੌਰ ਵਾਈਫ ਆਫ ਦਵਿੰਦਰ ਕੁਮਾਰ ਜੀ ਪੰਚ ਚੁਣੇ ਗਏ ਨੇ ਵਾਰਡ ਨੰਬਰ 1 ਚੋਂ, ਤੇ ਵਾਰਡ ਨੰਬਰ 2 ਵਿੱਚੋਂ ਨਾਂ ਕੀ ਉਹਨਾਂ ਦਾ? ਹਾਂਜੀ, Parveen Kaur ji wife of Baljit Singh ward number 2 ਚੋਂ ਉਹ ਪੰਚ ਚੁਣੇ ਗਏ ਨੇ। ਵਾਰਡ ਨੰਬਰ 3 ਵਿੱਚੋਂ ਤਰਸੇਮ ਲਾਲ ਸੁਪੁੱਤਰ ਸ਼੍ਰੀ ਚੈਨ ਰਾਮ ਜੀ ਉਹ ਪੰਚ ਚੁਣੇ ਗਏ ਨੇ। ਵਾਰਡ ਨੰਬਰ 4 ਵਿੱਚੋਂ ਮੱਖਣ ਲਾਲ ਜੀ ਸੁਪੁੱਤਰ ਸ਼੍ਰੀ ਦਰਸ਼ਨ ਰਾਮ ਜੀ ਉਹ ਪੰਚ ਚੁਣੇ ਗਏ ਨੇ। ਵਾਰਡ ਨੰਬਰ 5 ਵਿੱਚੋਂ ਜਸਮੀਤ ਸਿੰਘ ਜੀ ਸੁਪੁੱਤਰ ਸ਼੍ਰੀ ਤਰਸੇਮ ਸਿੰਘ ਜੀ ਵਾਰਡ ਨੰਬਰ 5 ਚੋਂ ਉਹ ਪੰਚ ਚੁਣੇ ਗਏ ਨੇ। ਸੋ ਅਸੀਂ ਸਾਰੇ ਹੀ ਇਹਨਾਂ ਪੰਚ ਸਾਹਿਬਾਨਾਂ ਦਾ, ਸਰਪੰਚ ਸਾਹਿਬਾ ਜੀ ਦਾ ਤਹਿ ਦਿਲੋਂ ਸਤਿਕਾਰ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਸਾਡੇ ਆਉਣ ਵਾਲੇ ਪੂਰੇ 5 ਸਾਲ ਸਾਡੇ ਪਿੰਡ ਦਾ ਇਹ ਪੂਰਾ ਵਿਕਾਸ ਕਰਨਗੇ। ਤੇ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਦੇ ਮਾਨ ਉਹਨਾਂ ਦੇ, ਜਿਨ੍ਹਾਂ ਨੇ ਇਹ ਹਦਾਇਤ ਕੀਤੀ ਸੀ ਕਿ ਜਿਹੜੇ ਵੀ ਪਿੰਡ ਦੀ ਪੰਚਾਇਤ ਸਰਬਸੰਮਤੀ ਨਾਲ ਚੁਣੀ ਜਾਊਗੀ ਉਸ ਪਿੰਡ ਨੂੰ 5 ਲੱਖ ਰੁਪਏ ਦੀ ਗ੍ਰਾਂਟ ਦੇ ਨਾਲ ਉਹ ਸਨਮਾਨਿਤ ਕਰਨਗੇ। ਸੋ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੇ, ਜਿਨ੍ਹਾਂ ਨੇ ਇਹ ਹਦਾਇਤਾਂ ਦਿੱਤੀਆਂ ਸੀ। ਸੋ ਅਸੀਂ ਆਸ ਕਰਦੇ ਹਾਂ ਕਿ ਉਹ ਸਾਨੂੰ ਸਾਡੇ ਪਿੰਡ ਵਾਸਤੇ, ਸਾਡੇ ਪਿੰਡ ਦੇ ਵਿਕਾਸ ਵਾਸਤੇ ਸਾਨੂੰ 5 ਲੱਖ ਰੁਪਏ ਦੀ ਜੋ ਗ੍ਰਾਂਟ ਹੈ ਉਹ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।